ਕਿ ਉਹਨੇ ਦੇਸ਼ ਦੇ ਸਾਰੇ ਜੇਠੇ ਮਾਰ ਦਿੱਤੇ,
ਉਹਨਾਂ ਦੇ ਸਾਰੇ ਬਲ ਦੇ ਪਹਿ- ਪਹਿਲੇ ਫਲ ਵੀ।
ਉਹਨਾਂ ਦੇ ਸਾਰੇ ਬਲਦ ਸਭ ਫਲ ਵੀ।
ਉਹ ਚਾਂਦੀ ਅਤੇ ਸੋਨੇ ਨਾਲ ਉਹਨਾਂ ਨੂੰ ਬਾਹਰ ਕੱਢ ਲਿਆਇਆ।
ਉਹ ਪਰਮੇਸ਼ਰ ਚਾਂਦੀ ਤੇ ਸੋਨੇ ਦੇ ਨਾਲ ਬਾਹਰ ਕੱਢ ਕੇ ਲਿਆ। ਆਮੇਨ। ਬਰਕਤਾਂ ਦੇ ਨਾਲ ਬਾਹਰ ਕੱਢ ਕੇ ਲਿਆ। ਇਹ ਨਹੀਂ ਵੀ ਉੱਥੋਂ ਸਭ ਕੁਝ ਗਵਾ ਕੇ ਆਏ, ਪਾ ਕੇ ਆਏ। ਆਮੀਨ। ਕਾਹਦੇ ਨਾਲ ਲੈ ਕੇ ਆਇਆ? ਕਾਹਦੇ ਨਾਲ? ਸੋਨੇ ਚਾਂਦੀ ਦੇ ਨਾਲ ਬਾਹਰ ਲੈ ਗਿਆ। ਕਿੱਥੋਂ? ਮਿਸਰ ਦੇ ਵਿੱਚੋਂ। ਹਾਲੇਲੂਇਆ। ਤੁਸੀਂ ਸਮਝਦੇ ਕਿ ਪਰਮੇਸ਼ਰ ਕਿਤੇ ਮਾਮੂਲੀ ਚੀਜ਼ ਆ? ਹੈ ਉਹਨੂੰ ਹੱਥ ਪਾਉਣਾ ਕਿਤੇ ਮਾਮੂਲੀ ਚੀਜ਼ ਆ? ਹਾਲੇਲੂਇਆ। ਪਰਮੇਸ਼ਰ ਬਹੁਤ ਮਹਾਨ ਹੈ। ਆਮੀਨ। ਡਰਨ ਦੀ ਲੋੜ ਨਹੀਂ ਹੈ। ਖੁਦਾ ਆਪਣੇ ਬੱਚਿਆਂ ਦੇ ਨਾਲ ਹਮੇਸ਼ਾ ਖੜਾ ਹੈ। ਹਾਲੇਲੂਇਆ। ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜਾ ਹੈ। ਹੁਣ ਕਿਹਾ ਗਿਦੌਨ ਜਾ ਜੰਗ ਲੜ, ਮੈਂ ਤੇਰੇ ਨਾਲ ਆ। ਕੁਛ ਨਹੀਂ ਲੈ ਕੇ ਜਾਣਾ ਨਾਲ, ਘੜਾ ਲੈ ਜਾ, ਘੜੇ ਦੇ ਵਿੱਚ ਮਸਾਲ ਰੱਖ ਲੈ, ਕਤੂਰੀ ਫੜ ਲੈ, ਬਸ ਜੰਗ ਲੜ ਜਾ ਕੇ। ਹੈ ਤੂਰੀ ਘੜੇ, ਘੜਾ ਚੁੱਕ ਲਿਆ, ਘੜੇ ਦੇ ਵਿੱਚ ਮਸਾਇਲ ਰੱਖ ਲਈ, ਕਤੂਰੀ ਫੜ ਲਈ, ਜੰਗ ਲੜ ਜਾ ਕੇ। ਦਾਊਦ ਨੂੰ ਕਹਿੰਦਾ ਜਾ ਤੂੰ ਜੰਗ ਲੜ, ਨਿਗਾਹ ਸੋਟਾ ਲੈ ਕੇ ਗੋਲੀਅਤ ਨੂੰ ਮਾਰਨ ਚਲ ਗਿਆ। ਉਹ ਲੜਨਾ ਤੇ ਉਹਨੇ ਹੀ, ਅਸੀਂ ਤੇ ਬਹਾਨਾ ਹੀ ਬੜਾ ਜਿਹਾ ਇਕੱਠੇ ਹੀ ਹੋਣਾ। ਹਾਲੇਲੂਇਆ, ਹਾਲੇਲੂਇਆ। ਸਾਰੇ ਕੰਮ ਉਹ ਕਰਦਾ। ਆਮੀਨ। ਖੁਦਾਵੰਦ ਖੁਦਾ ਦਾ ਕੰਮ ਨਾ ਕੋਈ ਰੋਕਿਆ ਤੇ ਨਾ ਕਦੀ ਰੁਕੇਗਾ। ਆਮੀਨ, ਹਾਲੇਲੂਇਆ। ਤੋ ਜੀ ਜੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਮੈਂ ਤੁਹਾਨੂੰ ਕਿਹਾ ਵੀ ਛੋਟਾ ਕਰੋ ਆਪਣੇ ਆਪ ਨੂੰ ਤੇ ਪਰਮੇਸ਼ਰ ਤੁਹਾਨੂੰ ਕੀ ਕਰ ਦੇਗਾ? ਵੱਡਾ ਕਰ ਦੇਗਾ। ਖੁਦਾ ਦੇ ਸਾਹਮਣੇ ਝੁਕ ਜਾਓ ਤੇ ਤੁਹਾਨੂੰ ਕੀ ਕਰ ਦੇਗਾ? ਉੱਚਾ ਕਰ ਦੇਗਾ। ਹਾਲੇਲੂਇਆ। ਮੈਂ ਪ੍ਰਭੂ ਤੋਂ ਬੜਾ ਆਨੰਦਿਤ ਹੁੰਨਾ ਕਿ ਜਦੋਂ ਮੈਂ ਇਕੱਲਾ ਬੈਠਾ ਹੁੰਨਾ, ਬੜੀ ਖੁਸ਼ੀ ਹੁੰਦੀ ਹੈ ਮੈਨੂੰ, ਬਹੁਤ ਜ਼ਿਆਦਾ ਆਨੰਦਿਤ ਹੁੰਦਾ ਮੈਂ ਕਿ ਵੀ ਖੁਦਾ ਤੁਸੀਂ ਸਾਰੇ ਤੁਹਾਡੇ ਇਹਦੇ ਕੋਈ ਬੰਦਾ ਜਾਂ ਬੇਟੀ ਭੈਣ ਮੇਰੀ ਇੱਥੇ ਨਹੀਂ ਬੈਠੀ ਜਿਹਦੇ ਪ੍ਰਭੂ ਨੇ ਜੀਵਨ 'ਚ ਕੰਮ ਨਹੀਂ ਕੀਤਾ। ਤੁਸੀਂ ਸਾਰੇ ਪ੍ਰੇਮੀ ਉਹਦੇ, ਤੁਹਾਨੂੰ ਸਾਰਿਆਂ ਤੇ ਹੀ ਯਿਸੂ ਦੀ ਕੀ ਲੱਗੀ ਆ? ਮੋਹਰ ਲੱਗੀ ਆ। ਆਮੀਨ। ਤੁਸੀਂ ਇਹਦੇ ਗੁਣਾਂ ਦਾ ਕੀ ਕਰੋ? ਪ੍ਰਚਾਰ ਕਰੋ। ਹਾਲੇਲੂਇਆ। ਬਾਣੀ ਕਹਿੰਦੀ ਹੈ ਯਿਸੂ ਦੇ ਗੁਣਾਂ ਦਾ ਕੀ ਕਰਦੇ ਰਹੋ? ਪ੍ਰਚਾਰ ਕਰਦੇ ਰਹੋ। ਅਸੀਂ ਦੂਜਿਆਂ ਨਾਲੋਂ ਬੜੇ ਵਧੀਆ ਵਾਂ, ਕਈ ਮੰਨ ਕਿਹਨੂੰ ਰਹੇ ਆ? ਜਿੰਦਾ ਰੱਬ ਨੂੰ। ਹਾਲੇਲੂਇਆ। ਭਗਤੀ ਕੀ ਕਰਦੇ ਆ? ਜ਼ਿੰਦੇ ਦੀ ਕਰਦੇ ਆ। ਆਮੀਨ। ਜਿਹਨੇ ਸਾਨੂੰ ਕੀ ਲਿਆ? ਚੁਣ ਲਿਆ। ਹਾਲੇਲੂਇਆ। ਜਿਹਨੇ ਚੁਣ ਲਿਆ ਹੈ, ਸੱਦਿਆ ਨੇ ਪੂਰਾ ਵਰਲਡ ਸੱਦਿਆ ਹੈ, ਪਰ ਜਿਹੜੇ ਚੁਣੇ ਹੋਏ ਉਹ ਕੀ ਆ? ਬੈਠੇ ਆ। ਹਾਲੇਲੂਇਆ। ਤੁਸੀਂ ਜਿੰਨੇ ਬਾ ਬੈਠੇ ਨਾ, ਤੁਸੀਂ ਚੁਣੇ ਹੋਏ ਹੋ। ਚੁਣੇ ਹੋਏ ਆ ਕੇ ਆਰਾਧਨਾ ਚ ਬਹਿੰਦੇ ਆ, ਬੁਲਾਏ ਹੋਏ ਨਹੀਂ, ਚੁਣੇ ਹੋਏ। ਹਾਲੇਲੂਇਆ। ਚੁਣੇ ਹੋਏ ਲੋਕ ਖੁਦਾ ਦੇ ਘਰ ਵਿੱਚ ਬਹਿੰਦੇ ਆ, ਖੁਦਾ ਦੀ ਆਰਾਧਨਾ ਕਰਦੇ ਆ, ਬੰਦਗੀ ਕਰਦੇ ਆ। ਚੁਣੇ ਹੋਏ ਲੋਕ, ਕਿਉਂਕਿ ਮੋਹਰ ਜੋ ਲੱਗੀ ਉਹਨਾਂ ਤੇ, ਭੱਜ ਨਹੀਂ ਸਕਦੇ ਉਹ।
ਭੱਜ ਨਹੀਂ ਸਕਦੇ ਨਾ, ਉਹਨੇ ਭੱਜਣ ਦੇਣਾ ਹੀ ਆ। ਕਿਉਂ? ਚੁਣ ਜੋ ਲਿਆ। ਹਰੂਨ ਭੱਜ ਪਾਇਆ, ਮੂਸਾ ਭੱਜਿਆ ਨਾ, ਭੱਜਣ ਨਹੀਂ ਦਿੱਤਾ ਉਹਨੇ। ਮੇਰਾ ਕੰਮ ਕਰੋ ਹੁਣ ਤੁਸੀਂ। ਹਾਲੇਲੂਇਆ। ਮੇਰਾ ਕੰਮ ਕਰੋ। ਪਹਿਲਾਂ ਤਾਂ ਮੂਸਾ ਨੂੰ ਲੱਗਦਾ ਸੀ ਕਿ ਮੈਂ ਕਿਹੜਾ ਕੰਮ ਫੜ ਲਿਆ, ਐਵੇਂ ਆਖੇ ਲੱਗ ਗਿਆ ਰੱਬ ਦੇ। ਫਿਰ ਮੂਸਾ ਮੂਸਾ ਆਈ, ਮੂਸਾ ਦਾ ਨਾਂ ਬਣ ਗਿਆ, ਪਰ ਰੱਬ ਦੀ ਪਦਵੀ ਉਹਨੂੰ ਮਿਲ ਗਈ। ਹਾਲੇਲੂਇਆ। ਕਿੱਡਾ ਖੁਦਾ ਨੇ ਉਹਨੂੰ ਉੱਚਾ ਕਰਤਾ। ਜਦ ਹਰੂਨ ਨੂੰ ਕਿੰਨਾ ਰੱਬ ਨੇ ਉੱਚਾ ਕਰ ਦਿੱਤਾ, ਇਸਰਾਈਲੀਆਂ ਨੂੰ ਕਿੰਨਾ, ਜਿਹੜੀ ਪਰਜਾ ਸੀ, ਕਿੰਨੇ ਨਾਂ ਬਣ ਗਿਆ ਉਹਨਾਂ ਦਾ। ਆਮੀਨ, ਹਾਲੇਲੂਇਆ। ਪਰਮੇਸ਼ਰ ਤੁਹਾਡੇ ਅੰਗ ਸੰਗ ਹੈ। ਉਸਨੇ ਕਿਹਾ, ਪਤਰਸ, ਨਾ ਡਰ, ਆਪਣੀ ਕਿਸ਼ਤੀ 'ਚ ਮੈਨੂੰ ਆਉਣ ਦੇ। ਕਿਸ਼ਤੀ 'ਚ ਆਇਆ ਤੇ ਕਿਸ਼ਤੀ 'ਚ ਕੀ ਆਈ? ਬਰਕਤ ਆਈ। ਆਮੀਨ, ਹਾਲੇਲੂਇਆ। ਆਪਣਾ ਦਿਲ ਦਾ ਬੂਹਾ ਖੋਲੋ ਯੀਸ਼ੂ ਦੇ ਸਾਹਮਣੇ। ਆਪਣੀ ਕਿਸ਼ਤੀ ਦੇ ਵਿੱਚ ਯੀਸ਼ੂ ਨੂੰ ਆਉਣ ਦਿਓ। ਕਿਸ਼ਤੀ ਸਾਡਾ ਦਿਲ ਹੈ, ਸਾਡਾ ਘਰ ਹੈ, ਇਹ 'ਚ ਯੀਸ਼ੂ ਮਸੀਹ ਨੂੰ ਆਉਣ ਦਿਓ। ਮਨ ਖੋਲੋ ਯੀਸ਼ੂ ਲਈ ਆਪਣਾ, ਦਿਲ ਖੋਲੋ ਆਪਣਾ ਪ੍ਰਭੂ ਯੀਸ਼ੂ ਲਈ, ਤਾਂ ਪ੍ਰਭੂ ਯੀਸ਼ੂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹਾਰਾਂ ਲੈ ਕੇ ਆਏਗਾ। ਨਿਹਾਰੇ ਜਾਓਗੇ ਤੁਸੀਂ, ਬਰਕਤਾਂ ਹੀ ਬਰਕਤਾਂ ਤੁਹਾਡੇ ਕੋਲ ਹੋਣਗੀਆਂ। ਇਸ ਸਤੰਬਰ ਦਾ ਮਹੀਨਾ ਤੁਹਾਡੇ ਲਈ blessing in the name of Jesus, Ashish in the name of Jesus. Good news है यीशु की आपके लिए in the name of Jesus power. वो अपने बेटे बेटियों की चिंता करता। ਉਹ ਕਹਿੰਦਾ, ਬੇਟੀ, ਨਾ ਡਰ, ਨਾ ਘਬਰਾ, ਮੈਂ ਜੋ ਤੇਰੇ ਅੰਗ ਸੰਗ ਹਾਂ, ਮੈਂ ਤੇਰੀ ਅਗਵਾਈ ਕਰਾਂਗਾ। ਮੈਂ ਤੈਨੂੰ ਚੁਣਿਆ ਜੋ ਹੈ। ਨਾ ਤੈਨੂੰ ਪਾਣੀ ਡੁਬੋਵੇ, ਨਾ ਤੈਨੂੰ ਅੱਗ ਸਾੜੇ, ਮੈਂ ਤੇਰਾ ਪਰਮੇਸ਼ਰ ਤੇਰੇ ਅੰਗ ਸੰਗ ਹਾਂ। ਮੈਂ ਕੂਸ ਸਬਾ ਤੇਰੇ ਵਟਾਂਦਰੇ ਵਿੱਚ ਮਿਸਰ ਤੇਰੀ ਚੱਟੀ ਠਹਿਰਾ ਦਿਆਂਗਾ। ਔਰ ਪਰਮੇਸ਼ਰ ਤੁਹਾਨੂੰ ਬੜੇ ਬੜੇ ਅਖਤਿਆਰ ਦਿੰਦਾ ਹੈ। ਹਾਲੇਲੂਇਆ। ਕਹਿੰਦਾ, ਸ਼ੈਤਾਨ ਨੂੰ ਮੈਂ ਤੇਰੇ ਪੈਰਾਂ ਦੀ ਚਪਕੀ ਕਰ ਦਿੱਤਾ ਹੈ, ਮੈਂ ਸ਼ੈਤਾਨ ਨੂੰ ਤੇਰੇ ਪੈਰੋਂ ਕੇ ਨੀਚੇ ਲੈ ਆਂਦਾ ਹੈ। ਠੀਕ ਹੈ, ਬਹੁਤ ਬੜੀ ਸਾਮਰਥ ਦਾ ਖੁਦਾ ਨੇ ਤੁਹਾਨੂੰ ਇੱਕ ਗਿਫਟ ਦਿੱਤਾ ਆਇਆ ਹੈ, ਇਹਨੂੰ ਇਸਤੇਮਾਲ ਕਰੋ। ਹਾਲੇਲੂਇਆ। ਠੀਕ ਹੈ, ਆਪਣੇ ਨੂੰ ਯੋਧੇ ਬਣਾਓ ਪ੍ਰਭੂ ਦੇ ਵਿੱਚ, ਪ੍ਰਾਰਥਨਾ ਦੇ ਵਿੱਚ, ਅਧਿਕਾਰਾਂ ਦੇ ਵਿੱਚ। ਅਥਾਰਟੀਆਂ ਲਓ ਪਰਮੇਸ਼ਰ ਤੋਂ, ਅਥਾਰਟੀਆਂ ਮੰਗਿਆ ਕਰੋ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਉਹਦਾ, ਧੰਨਵਾਦ ਕਰਦੇ ਰਹੋ ਉਹਨੂੰ, ਤਾਨੇ ਨਾ ਦਿਆ ਕਰੋ ਉਹਨੂੰ। ਪ੍ਰਾਰਥਨਾ ਦੇ ਵਿੱਚ ਸਿਰਫ ਮਹਿਮਾ ਦਿਓ ਉਹਨੂੰ। ਤੁਸੀਂ ਉਹਨੂੰ ਮਹਿਮਾ ਦੋਗੇ, ਉਹ ਤੁਹਾਨੂੰ ਮਹਿਮਾ ਦੇਵੇਗਾ। ਕਹਿੰਦਾ, ਤੂੰ ਮੈਨੂੰ ਮਹਿਮਾ ਦੇਂਗਾ ਤਾਂ ਮੈਂ ਤੈਨੂੰ ਮਹਿਮਾ ਦੇਵਾਂਗਾ। ਜੇ ਤੂੰ ਮੈਨੂੰ ਮਹਿਮਾ ਨਹੀਂ ਦਿੰਦਾ ਤੇ ਤੈਨੂੰ ਵੀ ਮਹਿਮਾ ਕਦੀ ਨਹੀਂ ਮਿਲੇਗੀ, ਮਤਲਬ ਕਿ ਤੇਰੀ ਇੱਜ਼ਤ ਨਹੀਂ ਬੜ੍ਹੇਗੀ, ਤੇਰਾ ਆਦਰ, ਤੇਰਾ ਆਨਰ ਨਹੀਂ ਬੜ੍ਹੇਗਾ। ਮਹਿਮਾ ਦੇਣੀ ਸ਼ੁਰੂ ਕਰੋ, ਆਦਰ ਦੇਣਾ ਸ਼ੁਰੂ ਕਰੋ। ਇਹ ਪਰਮੇਸ਼ਰ ਦਿੰਦਾ ਹੈ। ਮੈਂ ਆਪਣੀ ਗਵਾਹੀ ਜਾਣਦਾ ਹਾਂ। ਜਦ ਮੈਂ ਕੱਲ ਬੈਠਾ ਤਾਂ ਮੈਂ ਇੱਕਦਮ ਸੋਚਿਆ ਕਿ ਮੈਂ ਕੀ ਸਾਂ, ਖੁਦਾ ਨੇ ਕਿੱਥੇ ਲੈ ਆਂਦਾ।
ਅੱਜ ਸੋਸ਼ਲ ਮੀਡੀਆ 'ਤੇ ਹੈ, ਅੱਜ ਯੂਟਿਊਬ 'ਤੇ ਚੱਲ ਰਹੇ ਹਾਂ, ਇਹ ਖੁਦਾ ਦੀ ਦੇਣ ਹੈ। ਖੁਦਾ ਨੇ ਬੁੱਧ ਦੇਤੀ, ਖੁਦਾ ਨੇ ਸਮਝ ਦੇਤੀ, ਖੁਦਾ ਨੇ ਸਾਮਰਥ ਦੇ ਦਿੱਤੀ। ਇਹ ਕਿਹਦੀ ਦੇਣ ਹੈ? ਪਰਮੇਸ਼ਰ ਦੀ ਦੇਣ ਹੈ। ਤੇ ਮੈਂ ਉਹਦੀ ਦੇਣ ਨੂੰ ਹਮੇਸ਼ਾ ਦਾ ਧੰਨਵਾਦ ਕਰਦਾ ਹਾਂ, ਮੈਂ ਹਮੇਸ਼ਾ ਦੀ ਮਹਿਮਾ ਕਰਦਾ ਹਾਂ। ਤੁਸੀਂ ਵੀ ਮਹਿਮਾ ਕਰਦੇ ਰਹੋ ਹਰ ਵਕਤ, ਯਿਸੂ ਪਵਿੱਤਰ ਆਤਮਾ ਦੀ, ਯਹੋਵਾ ਇਲੋਹੀ ਦੀ ਮਹਿਮਾ ਕਰਦੇ ਰਹੋ। ਤੁਸੀਂ ਮਹਿਮਾ ਕਰੋਗੇ ਤਾਂ ਫਲੋਗੇ। ਤਾਨਾ ਦੇਣ ਵਾਲੇ ਲੋਕ ਫਲਦੇ ਨਹੀਂ। ਰੱਬ ਨੂੰ ਤਾਨਾ ਮਾਰਨ ਵਾਲੇ ਲੋਕ ਕਦੀ ਫਲੇ ਨਹੀਂ ਗਏ, ਕੱਟੇ ਹੈ। ਕਦੀ ਤਾਨਾ ਨਹੀਂ ਦੇਣਾ, ਚੁੱਪ ਰਹੋ। ਬਸ ਇੱਕ ਕੰਮ ਕਰੋ, ਪ੍ਰਾਰਥਨਾ। ਹਾਲੇਲੂਇਆ। ਸਿਰਫ ਉਹਨੂੰ ਮਹਿਮਾ। ਪ੍ਰਾਰਥਨਾ ਵਿੱਚ ਵੀ ਸਵਾਰਥੀ ਨਹੀਂ ਹੋਣਾ ਕਿ ਸਾਰਾ ਕੁਝ ਆਪਣਾ ਹੀ ਮੰਗ ਲਿਆ, ਉਹਨੂੰ ਕੁਝ ਨਹੀਂ, ਸਿਰਫ ਉਹਨੂੰ ਦੇਣਾ, ਉਹ ਤੁਹਾਨੂੰ ਦੇਵੇਗਾ। ਆਮੀਨ। ਤੁਸੀਂ ਉਹਨੂੰ ਮਹਿਮਾ, ਸਾਰੀ ਮਹਿਮਾ ਉਹਨੂੰ ਦੇ ਦਿਓ, ਉਹ ਆਪੇ ਹੀ ਪਤਾ ਉਹਨੂੰ। ਹੁਣ ਮੇਰੇ ਬੱਚੇ ਨੇ ਮੇਰੇ ਲਈ ਕੀਤਾ ਤਾਂ ਮੈਂ ਇੰਨੀ ਮਹਿਮਾ ਮੈਨੂੰ ਦੇ ਰਿਹਾ, ਹੁਣ ਇਹਨੂੰ ਮੈਂ ਮਹਿਮਾ ਇਹਦੀ ਵਾਪਸ ਮੋੜਾਂ। ਉਹ ਤੁਹਾਡੀ ਮਹਿਮਾ ਤੁਹਾਨੂੰ ਵਾਪਸ ਮੋੜਦਾ ਹੈ। ਹਾਲੇਲੂਇਆ। ਮੈਂ ਬੋਇਆ ਸੀ ਤੇ ਮੈਨੂੰ ਵਾਪਸ ਮਿਲਿਆ। ਮੈਂ ਉਹਨਾਂ ਦਿਨਾਂ ਦੇ ਵਿੱਚ ਪ੍ਰਾਰਥਨਾ ਵਿੱਚ, ਆਪ ਕੰਮ ਦੇ ਵਿੱਚ ਜਾਣਾ ਤਾਂ ਵੀ ਪ੍ਰਾਰਥਨਾ ਲਈ ਧਿਆਨ ਰਹਿੰਦਾ ਸੀ, ਹਰ ਵਕਤ ਉਹਦੀ ਹਜ਼ੂਰੀ ਲਈ ਧਿਆਨ ਰਹਿੰਦਾ ਸੀ। ਉਹੀ ਮਹਿਮਾ ਖੁਦਾ ਨੇ ਮੈਨੂੰ ਦਿੱਤੀ ਹੈ, ਆਪਣੇ ਕੰਮ ਲਈ ਚੁਣਿਆ। ਮੈਂ ਕਹਿੰਦਾ ਤੁਸੀਂ ਸਾਰੇ ਚੁਣੇ ਹੋਏ ਹੋ, ਇੱਥੇ ਇੱਕ ਵੀ ਇਨਸਾਨ ਇਦਾਂ ਦਾ ਨਹੀਂ ਬੈਠਾ ਜਿਹਨੂੰ ਨਹੀਂ ਚੁਣਿਆ। ਚੁਣੇ ਹੋਏ ਤਾਂ ਤੁਸੀਂ ਬੈਠੇ ਹੋ, ਇਹਨੂੰ ਹੋਰ ਵਧਾ ਦਿਓ ਉਹਦੀ ਮਹਿਮਾ ਲਈ। ਹਾਲੇਲੂਇਆ। ਮੈਂ ਜਦ ਗਵਾਹੀ ਲੈਣਾ ਤੇ ਮੈਂ ਆਪਣੇ ਵੱਲੋਂ ਉੱਚਾ ਕਰਨ ਲਈ ਨਹੀਂ ਲੈਂਦਾ। ਮੈਂ ਕਹਿੰਦਾ ਤਾਂ ਨਹੀਂ, ਯਿਸੂ ਮਸੀਹ ਨੇ ਤੁਹਾਡੀ ਜ਼ਿੰਦਗੀ 'ਚ ਕੰਮ ਕੀਤਾ ਹੈ, ਉਹਨੂੰ ਉੱਚਾ ਕਰੋ, ਆਪਣੀ ਗਵਾਹੀ ਨਾ ਛੁਪਾਓ। ਪ੍ਰਭੂ ਨੇ ਕਿਹਾ, ਤੂੰ ਲੋਕਾਂ ਦੇ ਵਿੱਚ ਸ਼ਰਮਾਏਗਾ ਤੇ ਮੈਂ ਵੀ ਸਵਰਗੀ ਦੂਤਾਂ ਦੇ ਸਾਹਮਣੇ ਤੇਰੇ ਕੋਲੋਂ ਸ਼ਰਮਾ ਜਾਵਾਂਗਾ ਕਿ ਮੈਂ ਇਹਨੂੰ ਜਾਣਦਾ ਹੀ ਨਹੀਂ। ਅੱਜ ਲੋਕ ਸ਼ਰਮਾਉਂਦੇ ਆਪਣੀ ਗਵਾਹੀ ਦੇਣ ਲੱਗਿਆਂ, ਗਵਾਹੀ ਦੇਣ ਲੱਗਿਆ ਕਭੀ ਨਾ ਸ਼ਰਮਾਓ। ਆਪਣੇ ਪਿਤਾ ਨੂੰ, ਆਪਣੇ ਯਿਸੂ ਨੂੰ ਉੱਚਾ ਕਰੋ। ਹਾਲੇਲੂਇਆ। ਉਹ ਤੁਹਾਨੂੰ ਉੱਚਾ ਕਰੇਗਾ। ਕੁਝ ਸਾਲ ਮੇਰੇ ਪੁਰਾਣੀ ਦਰਦ ਸੀ, ਮੇਰਾ ਐਕਸੀਡੈਂਟ ਹੋਇਆ, ਮੋਟਰਸਾਈਕਲ ਵੱਜਾ ਮੇਰੇ, शैतान ने ये मेरे पे अटैक किया और ये दर्द ਬਹੁਤ ਪੁਰਾਣੀ ਸੀ, ਕਿਸੇ ਨੂੰ ਪਤਾ ਨਹੀਂ ਸੀ ਘਰ ਵਾਲਿਆਂ ਨੂੰ। ਔਰ ਮੇਰੇ ਨਾੜ ਫੁੱਲ ਜਾਂਦੇ ਸੀ, ਮੈਂ ਇਸ ਤਰ੍ਹਾਂ ਕਿਸੇ ਨੂੰ ਦੱਸਦਾ ਨਹੀਂ ਸੀ। ਪਰ ਮੈਂ ਇੱਕ ਦਿਨ ਪਰਮੇਸ਼ਰ ਨੂੰ ਕਿਹਾ, ਪਰਮੇਸ਼ਰ, ਮੇਰੀਆਂ ਨਾੜੀਆਂ ਸਾਰੀਆਂ ਬਲੈਸ ਹੋ ਜਾਣ। ਉਸ ਦਿਨ ਤੋਂ ਕभी ਮੈਨੂੰ ਦਰਦ ਨਹੀਂ ਹੋਈ, कभी ਵਾਪਸ ਨਹੀਂ ਆਈ। खुदा ने ऐसा मेरे साथ कर्म किया, ऐसी कृपा की। वो परमेश्वर है। वो कहता, मैं तेरी हड्डी हड्डी नाड़ी नाड़ी को ब्लेस करने वाला परमेश्वर हाँ, तो वो करता है। ਅਜ਼ੀਜ਼ੋ, ਸਾਰੀ ਮਹਿਮਾ ਕਿਹਨੂੰ ਦੇਣੀ ਹੈ? ਯੀਸ਼ੂ ਨੂੰ। ਹਰ ਵਕਤ ਯੀਸ਼ੂ ਦੀ ਮਹਿਮਾ, ਹਰ ਵਕਤ ਪ੍ਰਭੂ ਦੀ ਮਹਿਮਾ। ਆਮੀਨ, ਆਮੀਨ, ਹਾਲੇਲੂਇਆ। ਸਭ ਆਪਣੀ ਜਗ੍ਹਾ ਤੇ ਖੜੇ ਹੋ ਜਾਓਗੇ, ਸਭ ਆਪਣੀ ਜਗ੍ਹਾ ਤੇ ਖੜੇ ਹੋ ਜਾਓ।